ਤੇ ਇੱਕ ਗਾਥਾ ਪੜ ਰਿਆ ਸੀ ਦੇਵਤੇ પ્રસન્ન ਹੋਏ ਇੱਕ ਸੰਤ ਤੇ ਕਿਨ ਲੇ ਤੈਨੂੰ ਵਰ ਦੇਣ ਵਾਸਤੇ ਆਇਆ ਉਹ ਕਹਿਣ ਲਗਾ ਮੈਨੂੰ ਨਹੀਂ ਚਾਹੀਦਾ ਵਰ ਆਪਣੇ ਕੋਲ ਰੱਖੋ ਨਹੀਂ ਚਾਹੀਦਾ ਦੇਵਤੇ ਕਹਿਣ ਲਗੇ بڑے بڑے ઋષਿ मुनि ਤੜਪਦੇ ਰਹਿੰਦੇ ਨੇ ਵਰ ਸੱਠੋਂ ਮੰਗਦੇ ਰਸੀ ਦਿੰਦੇ ਨੇ ਤੈਨੂੰ ਅਸੀਂ ਆਪ ਦੇਣ ਵਾਸਤੇ ਆਇਆ ਉਹ ਜਿਸ ਤੇ ਸਿਰ ਤੇ ਹੱਥ ਰੱਖੇਗਾ ਨਾ ਉਹ ਮਾਲਾ ਮਾਲ ਹੋ ਜਾਏਗਾ

ਕੌਣ ਧਨਵਾਦ ਹੈ ਕੌਣ ਗੁਣਵਾ ਇਸ ਦਾ ਮੈਨੂੰ ਬੋਧ ਨਹੀਂ ਹੋਣਾ ਚਾਹੀਦਾ ਮੇਰੇ ਹੱਥ ਰੱਖਣ ਨਾਲ ਮੈਨੂੰ ਖਿਆਲ ਆ ਜਾਏਗਾ ਮੇਰੇ ਅਥਾ ਨਾਲ ਹੋ ਰਿਹਾ ਹੈ ਤੇ ਇਹ ਮੇਰਾ ਭਾਵ ਕਿਧਰੇ ਵੱਧ ਗਿਆ ਤਾਂ ਮੇਰਾ ਪਰਮਾਤਮਾ ਨਾਲ ਰਿਸ਼ਤਾ ਟੁੱਟ ਜਾਣਾ ਹੈ ਨਹੀਂ ਇਹ ਮੇਰੀ ਛਾਇਆ ਨਾਲ ਹੋ ਰਿਹਾ ਹੈ ਦੁਨੀਆ ਦੇ ਜਿਨ੍ਹਾਂ ਲੋਕਾਂ ਨੇ ਭਲਾਈ ਕੀਤੀ ਹੈ ਯਕੀਨ ਜਣੋ ਜ਼ੁਬਾਨ ਨਾਲ ਕਦੀ ਅਦੀ ਚਰਚਾ ਵੀ ਨਹੀਂ ਕੀਤੀ ਉਹਦੇ ਲੰਘ ਗਏ ਉਹਨਾਂ ਦੇ ਲੰਘਣ ਨਾਲ ਹੀ ਬਲਾਈ